ਜ਼ਿੰਦਗੀ ਵਿੱਚ ਆਪਣੇ ਨਾਲ ਬਹੁਤ ਸਾਰੇ ਲੋਕ ਰਹਿੰਦੇ ਨੇ, ਆਪਣੇ ਦੋਸਤ, ਆਪਣੇ ਰਿਸ਼ਤੇਦਾਰ, ਆਪਣੇ ਆਂਢੀ ਗੁਆਂਢੀ। ਆਪਾਂ ਸਾਰਿਆਂ ਨੂੰ ਆਪਣਾ ਦੋਸਤ ਮੰਨਦੇ ਹਾਂ, ਪਰ ਸਾਰੇ ਦੋਸਤ ਆਪਣੇ ਨਹੀਂ ਹੁੰਦੇ। ਬਹੁਤ ਸਾਰੇ ਲੋਕ ਜੋ ਆਪਣੇ ਨਾਲ ਰਹਿੰਦੇ ਨੇ, ਉਹ ਸਾਰੇ ਆਪਣੇ ਨਹੀਂ ਹੁੰਦੇ। ਆਪਣੀ ਤਰੱਕੀ ਵੇਖ ਕੇ ਬਹੁਤ ਸਾਰੇ ਲੋਕ ਜੈਲਸ ਫੀਲ ਕਰਦੇ ਨੇ। ਉਹ ਲੋਕ ਰਹਿੰਦੇ ਤਾਂ ਆਪਣੇ ਨਾਲ ਹੀ ਨੇ, ਪਰ ਅੰਦਰੋਂ ਹੀ ਅੰਦਰ ਆਪਣੇ ਤੇ ਲੱਗ ਰਹੇ ਹੁੰਦੇ ਨੇ। ਉਹ ਬਹੁਤ ਕੋਸ਼ਿਸ਼ ਕਰਦੇ ਨੇ ਕਿ ਇਹਨੂੰ ਪਿੱਛੇ ਸਿੱਟ ਦਈਏ, ਤੇ ਫਿਰ ਕਿਵੇਂ ਨਾ ਕਿਵੇਂ ਉਹ ਆਪਣਾ ਨੁਕਸਾਨ ਵੀ ਕਰ ਦਿੰਦੇ ਨੇ, ਆਪਾਂ ਨੂੰ ਪਿੱਛੇ ਵੀ ਸਿੱਟ ਦਿੰਦੇ ਨੇ। ਤੇ ਜਦੋਂ ਆਪਣਾ ਨੁਕਸਾਨ ਹੋ ਜਾਂਦਾ ਤੇ ਫਿਰ ਆਪਾਂ ਕਹਿੰਦੇ ਆ ਕਿ ਯਾਰ ਇਹ ਨੁਕਸਾਨ ਕਿਹਨੇ ਕਰ ਦਿੱਤਾ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਕਿ ਲੋਕ ਇਦਾਂ ਕਰਨਗੇ, ਉਹ ਵੀ ਨਾਲ ਰਹਿੰਦੇ। ਤੇ ਫਿਰ ਆਪਾਂ ਬਹੁਤ ਪਰੇਸ਼ਾਨ ਹੁੰਨੇ ਆ। ਹਾਲਾਂਕਿ ਆਪਾਂ ਨੂੰ ਪਤਾ ਹੁੰਦਾ ਕਿ ਉਹ ਨੁਕਸਾਨ ਕਿਹਨੇ ਕੀਤਾ, ਪਰ ਆਪਾਂ ਕਲੀਅਰ ਨਹੀਂ ਹੁੰਦੇ ਕਿ ਆਪਾਂ ਸਿੱਧਾ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਇਹ ਨੁਕਸਾਨ ਤੂੰ ਕੀਤਾ, ਆਪਾਂ ਉਸ ਨੂੰ ਕੋਈ ਸਜ਼ਾ ਵੀ ਨਹੀਂ ਦੇ ਸਕਦੇ। ਇਸ ਕਰਕੇ ਮੈਂ ਇੱਕ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ। ਜਿਹੜੇ ਲੋਕ ਵੀ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਜਦੋਂ ਉਹਨਾਂ ਦਾ ਕੋਈ ਮਾੜਾ ਕਰ ਦੇਵੇ ਤਾਂ ਤੁਸੀਂ ਸਿਰਫ ਇਹ ਦੋ ਕੰਮ ਕਰਿਓ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੀਰ ਮੁਰਸ਼ਿਦ ਨਾਲ ਦੀ ਨਾਲ ਉਸ ਇਨਸਾਨ ਦਾ ਇੰਨਾ ਕੁ ਜ਼ਿਆਦਾ ਮਾੜਾ ਕਰਨਗੇ, ਉਹਨੂੰ ਇੰਨੀ ਕੁ ਸਜ਼ਾ ਦੇਣਗੇ, ਉਨੀ ਸਜ਼ਾ ਤੁਸੀਂ ਨਹੀਂ ਦੇਣੀ ਸੀ, ਉਸ ਇਨਸਾਨ ਦੇ ਥੱਪੜ ਤੱਕ ਰੁਲ ਜਾਣਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਹ ਦੋ ਖਾਸ ਤਰੀਕੇ ਜਿਹਦੇ ਨਾਲ ਪੀਰ ਮੁਰਸ਼ਿਦ ਤੁਹਾਡੇ ਦੁਸ਼ਮਣ ਨੂੰ, ਜਿਹਨੇ ਤੁਹਾਡਾ ਮਾੜਾ ਕੀਤਾ, ਉਹਦਾ ਬਿਲਕੁਲ ਸਫਾਇਆ ਕਰ ਦੇਣਗੇ। ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਇਹ ਦੋਵੇਂ ਕੰਮ ਕਰਕੇ ਉਸ ਤੋਂ ਬਾਅਦ ਤੁਸੀਂ ਇੱਕ ਖਾਸ ਕੰਮ ਕਰਨਾ ਹੈ। ਉਹ ਖਾਸ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹਦੇ ਨਾਲ ਪੀਰ ਮੁਰਸ਼ਿਦ ਤੁਹਾਡੇ ਉੱਪਰ ਅੱਗੇ ਤੋਂ ਅਜਿਹੀ ਸਥਿਤੀ ਆਉਣ ਹੀ ਨਹੀਂ ਦੇਣਗੇ। ਤਾਂ ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਜਦੋਂ ਆਪਣਾ ਉਹ ਇਨਸਾਨ ਮਾੜਾ ਕਰਕੇ ਚਲਿਆ ਜਾਵੇ ਤੇ ਆਪਾਂ ਨੂੰ ਪਤਾ ਨਾ ਹੋਵੇ ਕਿ ਕਿਹਨੇ ਮਾੜਾ ਕੀਤਾ, ਕਿਹਨੇ ਨਹੀਂ, ਕਿਉਂਕਿ ਬਹੁਤ ਸਾਰਾ ਸਰਕਲ ਆਪਣੇ ਨਾਲ ਰਹਿੰਦਾ, ਆਪਾਂ ਨੂੰ ਨਹੀਂ ਪਤਾ, ਤਾਂ ਉਦੋਂ ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਹੈ ਆਪਣੇ ਅੰਦਰ ਦੀ ਸਫਾਈ ਕਰਨੀ ਹੈ। ਜਿੱਦਾਂ ਆਪਾਂ ਬੌਕਰ ਮਾਰ ਕੇ ਆਪਣੇ ਘਰ ਦੀ ਸਫਾਈ ਪਹਿਲਾਂ ਕਰਦੇ ਹਾਂ ਤੇ ਫੇਰ ਜਾ ਕੇ ਗਲੀ ਦੀ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਸਫਾਈ ਕਰਨੀ ਹੈ। ਬਹੁਤ ਸਾਰੇ ਲੋਕ ਸੋਚਣਗੇ ਕਿ ਆਪਣੇ ਅੰਦਰ ਸਫਾਈ, ਹਾਂਜੀ, ਆਪਾਂ ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਮੈਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਇਹ ਸੋਚਣਾ ਹੈ। ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਆਪਾਂ ਬਹੁਤ ਸਾਰੇ ਲੋਕਾਂ ਦਾ ਮਾੜਾ ਕਰ ਦਿੰਨੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ। ਸਭ ਤੋਂ ਪਹਿਲਾਂ ਆਪਣੇ ਅੰਦਰ ਸਫਾਈ ਕਰਨੀ ਹੈ। ਜੇ ਤੁਸੀਂ ਕਿਸੇ ਦਾ ਮਾੜਾ ਕੀਤਾ ਵੀ ਹੈ ਤਾਂ ਆਪਣੇ ਕੋਲੋਂ, ਪੀਰ ਮੁਰਸ਼ਿਦ ਕੋਲੋਂ ਮਾਫੀ ਮੰਗਣੀ ਹੈ ਕਿ ਮੇਰੇ ਤੋਂ ਅਣਜਾਣੇ ਦੇ ਵਿੱਚ ਹੋਇਆ ਸੀ, ਮੈਂ ਉਹ ਜਾਣਬੁੱਝ ਕੇ ਨਹੀਂ ਕੀਤਾ। ਕਿਉਂਕਿ ਕਈ ਵਾਰ ਆਪਾਂ ਆਪ ਤਾਂ ਲੋਕਾਂ ਦਾ ਮਾੜਾ ਕਰੀ ਜਾਂਦੇ ਹਾਂ ਤੇ ਜਦੋਂ ਆਪਣੀ ਵਾਰੀ ਆਉਂਦੀ ਹੈ ਤੇ ਫੇਰ ਆਪਾਂ ਰੋਂਦੇ ਹਾਂ ਕਿ ਮੇਰਾ ਇਹ ਮਾੜਾ ਹੋ ਗਿਆ, ਮੇਰਾ ਉਹ ਨੁਕਸਾਨ ਹੋ ਗਿਆ। ਸਭ ਤੋਂ ਪਹਿਲਾਂ ਅੰਦਰ ਝਾਤੀ ਮਾਰੋ। ਜਦੋਂ ਤੁਸੀਂ ਅੰਦਰੋਂ ਸਫਾਈ ਕਰ ਲਈ, ਆਪਣੇ ਆਪ ਨੂੰ ਤੇ ਆਪਣੇ ਪੀਰ ਮੁਰਸ਼ਿਦ ਤੋਂ ਮਾਫੀ ਮੰਗ ਲਈ। ਬੇਸ਼ੱਕ ਤੁਸੀਂ ਕਿਸੇ ਦਾ ਮਾੜਾ ਕੀਤਾ ਜਾਂ ਨਹੀਂ, ਜੇ ਕੀਤਾ ਤਾਂ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਮਾਫੀ ਮੰਗ ਲਈ। ਜੇ ਨਹੀਂ ਕੀਤਾ, ਫਿਰ ਵੀ ਕਿਸੇ ਨੇ ਤੁਹਾਡਾ ਮਾੜਾ ਕਰ ਦਿੱਤਾ, ਤਾਂ ਫਿਰ ਤੁਸੀਂ ਅੱਗੇ ਇਹ ਦੂਸਰਾ ਕਦਮ ਕਰਨਾ, ਫਿਰ ਤੁਸੀਂ ਇਹ ਦੂਸਰਾ ਖਾਸ ਕੰਮ ਕਰਨਾ। ਤੁਸੀਂ ਕੀ ਕਰਨਾ ਕਿ ਜਦੋਂ ਤੁਹਾਡਾ ਸਭ ਕੁਝ ਮਾੜਾ ਹੋ ਗਿਆ, ਕਿਸੇ ਨੇ ਤੁਹਾਨੂੰ ਘਾਟਾ ਪਾ ਦਿੱਤਾ, ਜਿਹਦੇ ਨਾਲ ਤੁਹਾਡਾ ਦਿਲ ਰੋ ਰਿਹਾ, ਤੁਹਾਡਾ ਮਨ ਰੋ ਰਿਹਾ, ਤੁਸੀਂ ਬਹੁਤ ਹੀ ਉਦਾਸ ਬੈਠੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਕੋਲ ਜਾਣਾ ਹੈ, ਜਿੱਥੇ ਤੁਸੀਂ ਬੈਠ ਕੇ ਇਬਾਦਤ ਕਰਦੇ ਹੋ, ਆਪਣੇ ਪੀਰ ਮੁਰਸ਼ਿਦ ਦੇ ਨਾਲ ਗੱਲਾਂ ਕਰਦੇ ਹੋ, ਉੱਥੇ ਜਾਣਾ ਹੈ। ਉੱਥੇ ਜਾ ਕੇ ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਨੂੰ ਕਹਿਣਾ ਹੈ ਕਿ ਦਾਤਾ ਜੀ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਸਭ ਕੁਝ ਦੇਖ ਲਿਆ, ਮੈਂ ਕਦੀ ਕਿਸੇ ਦਾ ਮਾੜਾ ਚਾਹਿਆ ਹੀ ਨਹੀਂ ਤੇ ਮਾੜਾ ਕਰ ਕਿਵੇਂ ਸਕਦਾ, ਪਰ ਮੇਰਾ ਇਹ ਚੀਜ਼ ਕਿਸੇ ਨੇ ਗਲਤ ਕਰ ਦਿੱਤੀ, ਮੇਰਾ ਇਹ ਕਿਸੇ ਨੇ ਨੁਕਸਾਨ ਕਰ ਦਿੱਤਾ, ਜਿਹਦੇ ਨਾਲ ਮੇਰਾ ਦਿਲ ਬਹੁਤ ਪਰੇਸ਼ਾਨ ਹੈ, ਮੇਰਾ ਦਿਮਾਗ ਬਹੁਤ ਜ਼ਿਆਦਾ ਖਰਾਬ ਹੈ, ਮੈਨੂੰ ਬਹੁਤ ਰੋਣਾ ਆ ਰਿਹਾ ਹੈ, ਮੇਰਾ ਦਿਲ ਕਰਦਾ ਕਿ ਮੈਂ ਉਸ ਇਨਸਾਨ ਨੂੰ ਫੜ ਲਵਾਂ ਜਿਹਨੇ ਮੇਰਾ ਇਹ ਨੁਕਸਾਨ ਕੀਤਾ, ਪਰ ਮੈਨੂੰ ਪਤਾ ਨਹੀਂ ਕਿ ਉਹ ਕੌਣ ਹੈ। ਪਰ ਮੈਂ ਇਹ ਸਾਰਾ ਕੁਝ ਹੁਣ ਤੁਹਾਡੇ ਤੇ ਛੱਡਦਾ, ਤੁਸੀਂ ਜੋ ਕਰਨਾ ਕਰਿਓ, ਜੇ ਨਹੀਂ ਵੀ ਕੁਝ ਕਰਨਾ ਤੇ ਮੈਨੂੰ ਸ਼ਕਤੀ ਬਖਸ਼ਿਓ ਕਿ ਮੈਂ ਅੱਗੇ ਵਧ ਸਕਾਂ। ਉੱਥੇ ਹੀ ਰੁਕਿਆ ਰਿਹਾ ਫੇਰ ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋਏਗਾ, ਹੋ ਸਕਦਾ ਮੇਰਾ ਹੋਰ ਨੁਕਸਾਨ ਹੋਵੇ। ਤੇ ਪੀਰ ਮੁਰਸ਼ਿਦ, ਜਦੋਂ ਤੁਸੀਂ ਇੰਨੀ ਗੱਲ ਕਹਿ ਦਿੱਤੀ, ਸਾਰਾ ਪੀਰ ਮੁਰਸ਼ਿਦ ਤੇ ਛੱਡ ਦਿੱਤਾ, ਤੇ ਫੇਰ ਦੇਖਿਓ ਚਮਤਕਾਰ ਹੁੰਦੇ। ਜਿਹਨੇ ਤੁਹਾਡਾ ਮਾੜਾ ਕੀਤਾ ਹੋਏਗਾ, ਰੱਬ ਉਹਨੂੰ ਉੱਥੇ ਜਿਹੀ ਰੱਖੇਗਾ, ਰੱਬ ਹੋ ਸਕਦਾ ਉਹਨੂੰ ਹੋਰ ਨੀਵਾਂ ਸੁੱਟ ਦੇਵੇ। ਜਦੋਂ ਤੁਸੀਂ ਇੰਨੀ ਗੱਲ ਆਪਣੇ ਪੀਰ ਮੁਰਸ਼ਿਦ ਨੂੰ ਕਹੋਗੇ ਤੇ ਆਪਣੇ ਮਨ ਨੂੰ ਸਮਝਾ ਲਓਗੇ, ਤਾਂ ਤੁਹਾਡਾ ਮਨ ਬਿਲਕੁਲ ਸ਼ਾਂਤ ਹੋ ਜਾਏਗਾ, ਤੁਹਾਨੂੰ ਲੱਗੇਗਾ ਕਿ ਸਭ ਕੁਝ ਠੀਕ ਹੋ ਗਿਆ। ਫਿਰ ਪੀਰ ਮੁਰਸ਼ਿਦ ਤੁਹਾਨੂੰ ਹਿੰਮਤ ਬਖਸ਼ਣਗੇ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਏਗਾ, ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਲੱਗ ਜਾਓਗੇ। ਜਿਵੇਂ ਖੜਿਆ ਪਾਣੀ ਖਰਾਬ ਹੋ ਜਾਂਦਾ ਹੈ ਤੇ ਵਗਦਾ ਪਾਣੀ ਅੱਗੇ ਵੱਲ ਨੂੰ ਚਲਿਆ ਜਾਂਦਾ ਹੈ, ਸਾਗਰ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਹੋਏਗਾ, ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾਓਗੇ। ਹੁਣ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਸਭ ਤੋਂ ਖਾਸ ਗੱਲ, ਜੋ ਮੈਂ ਪਹਿਲਾਂ ਦੱਸਿਆ ਸੀ ਕਿ ਇਹ ਦੋਵੇਂ ਕੰਮ ਕਰਕੇ ਤੁਸੀਂ ਇੱਕ ਤੀਸਰਾ ਕੰਮ ਬਾਅਦ ਦੇ ਵਿੱਚ ਜ਼ਰੂਰ ਕਰਨਾ ਹੈ, ਜਿਹਦੇ ਨਾਲ ਤੁਹਾਡੇ ਤੇ ਇਹ ਸਥਿਤੀ ਕਦੀ ਆਏਗੀ ਨਹੀਂ, ਤੁਸੀਂ ਬਹੁਤ ਘੱਟ ਦੁਖੀ ਹੋਵੋਗੇ, ਤੁਹਾਡਾ ਕੋਈ ਮਾੜਾ ਕਰ ਹੀ ਨਹੀਂ ਸਕੇਗਾ। ਆਪਾਂ ਦੁਖੀ ਪਤਾ ਸਭ ਤੋਂ ਜ਼ਿਆਦਾ ਕਦੋਂ ਹੁੰਨੇ ਆ, ਆਪਣਾ ਨੁਕਸਾਨ ਸਭ ਤੋਂ ਵੱਧ ਕਦੋਂ ਕਰਾਉਂਦੇ ਆ? ਜਦੋਂ ਆਪਣੀ ਉਮੀਦ ਆਪਣੇ ਪੀਰ ਮੁਰਸ਼ਿਦ ਤੋਂ ਨਹੀਂ ਹੁੰਦੀ, ਆਪਣੀ ਉਮੀਦ ਲੋਕਾਂ ਤੋਂ ਹੁੰਦੀ ਹੈ। ਆਪਾਂ ਸੋਚ ਰਹੇ ਹੁੰਦੇ ਹਾਂ ਕਿ ਉਹ ਇਨਸਾਨ ਆਏਗਾ, ਮੇਰਾ ਕਾਜ ਸਵਾਰ ਦੇਗਾ, ਮੇਰਾ ਇਹ ਕੰਮ ਕਰ ਦੇਗਾ। ਸਾਰੀ ਉਮੀਦ ਤੁਹਾਡੀ ਉਸ ਇਨਸਾਨ ਤੋਂ ਹੁੰਦੀ ਹੈ। ਜਦੋਂ ਉਹ ਉਮੀਦ ਟੁੱਟਦੀ ਹੈ, ਉਹ ਸੁਪਨਾ ਟੁੱਟਦਾ ਹੈ, ਤੇ ਫਿਰ ਤੁਸੀਂ ਪਰੇਸ਼ਾਨ ਹੁੰਦੇ ਹੋ, ਤੁਸੀਂ ਦੁਖੀ ਹੁੰਦੇ ਹੋ। ਇਹ ਦੋਵੇਂ ਕੰਮ ਕਰਕੇ ਇੱਕ ਗੱਲ ਯਾਦ ਰੱਖਿਓ, ਉਸ ਤੋਂ ਬਾਅਦ ਕਦੀ ਵੀ ਇਨਸਾਨ ਕੋਲੋਂ ਉਮੀਦ ਨਹੀਂ ਲਾਉਣੀ। ਤੁਸੀਂ ਉਮੀਦ ਲਾਉਣੀ ਹੈ ਤੇ ਰੱਬ ਤੋਂ, ਆਪਣੇ ਪੀਰ ਮੁਰਸ਼ਿਦ ਤੋਂ, ਕਿਉਂਕਿ ਉਸ ਤੇ ਰੱਖੀ ਹੋਈ ਉਮੀਦ ਉਹ ਕਦੀ ਟੁੱਟਣ ਨਹੀਂ ਦਿੰਦਾ, ਕੁਝ ਨਾ ਕੁਝ ਜ਼ਰੂਰ ਕਰੇਗਾ ਤੇ ਉਹ ਤੁਹਾਡਾ ਕੰਮ ਵੀ ਹੋਏਗਾ, ਤੁਹਾਡਾ ਸਭ ਕੁਝ ਵਧੀਆ ਹੋਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।